ਆਪਕਾ ਕਾਂਗਰਸੀ ਸਰਕਾਰ ਦੇ ਵੱਲੋਂ ਚੋਣਾਂ ਦੇ ਨੇੜੇ ਜਲਦਬਾਜ਼ੀ ਦੇ ਵਿੱਚ 2021 ਚ 1158 ਕਾਲਜ ਪ੍ਰੋਫੈਸਰਾਂ ਦੀ ਭਰਤੀ ਕੀਤੀ ਗਈ ਸੀ ਜਿਸ ਨੂੰ ਕੁਝ ਖਾਮੀਆਂ ਦੇ ਚਲਦੇ ਹਾਈ ਕੋਰਟ ਦੇ ਵੱਲੋਂ ਰੱਦ ਕਰ ਦਿੱਤਾ ਗਿਆ ਸੀ ਪਰ ਮੌਜੂਦਾ ਸਰਕਾਰ ਦੇ ਵੱਲੋਂ ਮੋੜ ਤੋਂ ਇਸ ਪ੍ਰਤੀ ਨੁਸ਼ੀਸ਼ਾ ਦਿੱਤੀ ਗਈ ਹੈ ਤੇ ਨਾ ਪ੍ਰੋਫੈਸਰਾਂ ਦੀ ਜੁਆਇਨਿੰਗ ਕਰਵਾਈ ਜਾ ਰਹੀ ਹੈ ਦੂਜੇ ਪਾਸੇ 2002 ਤੋਂ ਟੈਂਪਰੇਰੀ بیس ਤੇ ਕਾਲਜ ਵਿਦਿਆਰਥੀਆਂ ਨੂੰ ਪੜਾਉਣ ਲਈ ਰੱਖੇ ਗਏ ਗੈਸਟ ਫੈਕਲਟੀਜ਼ ਨੂੰ ਬਾਹਰ ਕੱਢਿਆ ਜਾ ਰਿਹਾ ਹੈ ਇਹਨਾਂ ਗੈਸਟ ਫੈਕਲਟੀ ਅਧਿਆਪਕਾਂ ਦਾ ਕਹਿਣਾ ਹੈ ਕਿ ਉਹਨਾਂ ਵਿੱਚੋਂ ਕਈਆਂ ਦੀ ਉਮਰ ਵੀ ਇੰਨੀ ਹੋ ਚੁੱਕੀ ਹੈ ਕਿ ਉਹ ਹੋਰ ਕਿਸੇ ਨੌਕਰੀ ਲਈ ਅਪਲਾਈ ਕਰਨ ਦੇ ਯੋਗ ਵੀ ਨਹੀਂ ਉਹਨਾਂ ਕਹਿੰਿਆ ਕਿ ਉਹਨਾਂ ਨੂੰ ਪਰਤੀਤੇ ਗਏ ਨਵੇਂ ਪ੍ਰੋਫੈਸਰਾਂ ਤੋਂ ਕੋਈ ਇਤਰਾਜ਼ ਨਹੀਂ ਹੈ ਕਿਉਂਕਿ ਕਾਲਜਾਂ ਵਿੱਚ ਪ੍ਰੋਫੈਸਰਾਂ ਦੀ ਜ਼ਰੂਰਤ ਹੈ ਪਰ ਗੈਸਟ ਫੈਕਲਟੀਆਂ ਦੇ ਪਰਵਾਰਾ ਦਾ ਵੀ ਸਰਕਾਰ ਨੂੰ ਧਿਆਨ ਰੱਖਣਾ ਚਾਹੀਦਾ ਹੈ ਸਰਕਾਰ ਗੈਸਟ ਫੈਕਲਟੀ ਅਧਿਆਪਕਾਂ ਨੂੰ ਕੱਢਣ ਵਾਲੇ ਪਾਸੇ ਤਰਕ ਪਈਏ ਜੋ ਕਿਸੇ ਵੀ ਤਰੀਕੇ ਨਾਲ ਜਾਇਜ਼ ਨਹੀਂ ਹੈ ਇਸ ਤੱਕ ਕਿ ਸ਼ਾਇਦ ਵਿਰੋਧ ਸਰਕਾਰੀ ਕਾਲਜ ਗੁਰਦਾਸਪੁਰ ਦੇ ਗੈਸਟ ਫੈਕਲਟੀਜ਼ ਅਧਿਆਪਕਾਂ ਦੇ ਵੱਲੋਂ ਸਰਕਾਰ ਦੇ ਖਿਲਾਫ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ। ਮੈਂ ਸਾਹਿਬ ਖਾਸ ਕਰਕੇ ਸਿੱਖਿਆ ਮੰਤਰੀ ਜੜੇ ਨੇ ਇਹਨਾਂ ਨੇ ਪਹਿਲਾਂ ਸਾਰੀ ਇੱਕ ਲੈਟਰ ਕੱਢਿਆ ਸੀਗਾ ਕਿ ਜਿੰਨੇ ਵੀ ਗੈਸਟ ਫੈਕਲਟੀ ਅਸਿਸਟੈਂਟ ਪ੍ਰੋਫੈਸਰ ਕੰਮ ਕਰਦੇ ਨੇ ਉਹਨਾਂ ਨੂੰ 2 ਇਅਰ ਦਾ ਟਾਈਮ ਦਿੱਤਾ ਸੀਗੇ ਤੁਸੀਂ ਆਪਣੀਆਂ ਜੇਕਰ ਤੁਹਾਡੇ ਵਿੱਚ ਕੋਈ ਬੰਦਾ ਇਹੋ ਜਿਹਾ ਜਿਹੜਾ ਆਪਣੀ ਯੋਗਤਾ ਨਹੀਂ ਪੂਰੀ ਕਰਦਾ ਤੇ ਉਹ ਆਪਣੀ ਯੋਗਤਾ ਪੂਰੀ ਕਰ ਲੇ ਅਜੇ ਉਸ ਚੀਜ਼ ਨੂੰ ਵੀ 2 ਸਾਲ ਪੂਰੇ ਨਹੀਂ ਹੋਏ ਫਿਰ ਸਰਕਾਰ ਨੇ ਕਾਂਗਰਸ ਸਰਕਾਰ ਵੇਲੇ ਭਰਤੀ ਗੱਡੀ ਗਈ 1158 ਜਿਹੜੇ ਅਸਿਸਟੈਂਟ ਪ੍ਰੋਫੈਸਰ ਦੀ ਭਰਤੀ ਸੀ ਜਿਹਦੇ ਵਿੱਚ ਨਿਹਾਇਤ ਹੀ ਜੜੀਆਂ ਮਿਸਟੇਕਸ ਹੋਣ ਕਰਕੇ 86 ਦੇ ਕਰੀਬ ਜਿਹੜੀਆਂ ਪਟੀਸ਼ਨ ਸੀ ਉਹ ਹਾਈ ਕੋਰਟ ਦੇ ਵਿੱਚ ਦਰਜ ਹੋਈਆਂ ਜਿਹਦੇ ਵਿੱਚ ਜਿਹੜਾ ਸਿੰਗਲ ਬੈਂਚ ਦਾ ਫੈਸਲਾ ਸੀਗਾ ਉਹਦੇ ਵਿੱਚ ਇਹਨਾਂ ਨੇ ਜਿਹੜੀ ਐਡਵਰਟਾਈਜ਼ਮੈਂਟ ਸੀ ਉਹਦੀਆਂ ਬਹੁਤ ਜੀਆਂ ਉਡਾਈਆਂ ਹੋਈਆਂ ਸੀ ਜਿਹਦੇ ਕਰਕੇ ਪੜਤੀ ਤੇ ਰੱਦ ਹੋਈ ਹੋਈ ਨਾਲ ਐਡਵਰਟਾਈਜ਼ਮੈਂਟ ਜਿਹੜੀ ਸੀ ਉਹ ਵੀ ਰੱਦ ਕਰ ਦਿੱਤੀ ਗਈ ਹਾਈ ਕੋਰਟ ਵੱਲੋਂ ਖੋਣੀ ਨੇ ਪਤਾ ਨਹੀਂ ਆਪਸ ਵਿੱਚ ਕੀ ਗੰਡ ਤੋਪ ਕਰਕੇ ਉਹਨਾਂ ਨੂੰ ਡਬਲ ਪੈਂਚਰ ਦੇ ਉੱਤੇ ਐਲਪੀਏ ਦੇ ਨਾਲ ਗਵਰਨਮੈਂਟ ਜਿਹੜੀ ਹੈ ਉਹਨਾਂ ਦਾ ਫੇਵਰ ਕਰਕੇ ਜਦ ਕਿ ਇਹਨਾਂ ਨੇ ਖੁਦ ਕੈਬਨਟ ਦੇ ਵਿੱਚ ਇਹ ਚੀਜ਼ ਮੰਨੀ ਹੋਈ ਆ ਚਾਹੇ ਉਹ ਸਪੀਕਰ ਸਾਹਿਬ ਨੇ ਚਾਹੇ ਉਹ ਬੈਂ ਸਾਹਿਬ ਨੇ ਕਿ ਸਰਕਾਰ ਨੇ ਜਿਹੜੀ ਹੈ ਭਰਤੀ ਕਾਂਗਰਸ ਵੇਲੇ ਕੀਤੀ ਸੀ ਇਹਦੇ ਵਿੱਚ ਬਹੁਤ ਸਾਰੀਆਂ ਹਉਂਟਾਈਆਂ ਨੇ ਪੇਪਰ ਲੀਕ ਹੋਏ ਨੇ ਬਕਾਇਦਾ ਸਾਰੇ ਪ੍ਰੂਫ ਉਥੇ ਪ੍ਰੂਫ ਹੋ ਗਏ ਨੇ ਹਾਈ ਕੋਰਟ ਦੇ ਵਿੱਚ ਤਾਂ ਵੀ ਉਹ ਭਰਤੀ ਜਿਹੜੀ ਉਹ ਬਹਾਲ ਕੀਤੀ ਗਈ ਆ ਔਰ ਇਹਨਾਂ ਨੂੰ ਰਾਤ ਦੇ 2-2 ਵਜੇ ਤੱਕ ਜਿਹੜਾ ਜੁਆਇਨ ਹੈ ਉਹ ਕਰਵਾਇਆ ਗਿਆ ਅਸੀਂ ਇਹਨਾਂ ਦੇ ਵਿਰੋਧੀ ਨਹੀਂ ਆ ਪਰ ਇਹ ਆ ਕਿ ਕਿਹੜੀ ਉਹ ਜੁਆਇਨਿੰਗ ਹੈ ਜਿਹੜੀ ਰਾਤ ਦੇ 2-2 ਵਜੇ ਹੁੰਦੀ ਹੈ ਪਰ ਉਹ ਵੀ ਸੰਡੇ ਵਾਲੇ ਦਿਨ ਸੈਟਰਡੇ ਸੰਡੇ ਡੀਪੀਆਈ ਆਫ ਹੁੰਦਾ ਉਸ ਦਿਨ ਛੁੱਟੀ ਹੁੰਦੀ ਹੈ ਪਰ ਇਹਨਾਂ ਨੇ ਡੀਪੀਆਈ ਨੂੰ ਇਨਸਟਰਕਸ਼ਨ ਦਿੱਤੀਆਂ ਕਿ ਤੁਸੀਂ ਖੋਲ੍ਹ ਦਿਓ ਕਿ ਇਹਨਾਂ ਨੂੰ ਗੈਸਟੋਫ ਕਿਲਟੀ ਲੈਕਚਰਰਜ਼ ਨਹੀਂ ਦਿਖੇ ਜਿਨ੍ਹਾਂ ਨੇ 20-22 ਬਾਈ-ਬਾਈ ਸਾਲ ਹੋ ਗਏ ਕੰਮ ਕਰਦਿਆਂ ਉਹਨਾਂ ਲਈ ਇੱਕ 2 ਘੰਟੇ ਦਾ ਵਕਤ ਨਹੀਂ ਸਰ ਲੱਗਦਾ ਕਿ ਜਿਹਦੇ ਵਿੱਚ ਇੱਕ ਮੀਟਿੰਗ ਕਰ ਲੈਣ ਪੈਨਲ ਸਾਡੇ ਸਾਰੇ ਨੁਮਾਇੰਦਿਆਂ ਨੂੰ ਬੁਲਾ ਕੇ ਔਰ ਉਹਦੇ ਵਿੱਚ ਡਿਸਾਈਡ ਕਰ ਲੈਣ ਕਿ ਹਾਂ ਆ ਪਾਲਿਸੀ ਦੇ ਤਹਿਤ ਅਸੀਂ ਤੁਹਾਨੂੰ ਜੜੀਆਂ ਉਮਰ ਹੱਦ ਸਾਰੇ ਬੰਦੇ ਪੂਰੇ ਕਰ ਚੁੱਕੇ ਆ ਆਲਮੋਸਟ ਸਾਰੇ 43 54950 इवन देन ਕਈ ਲੋਕ ਹੈਗੇ ਉਹਨਾਂ ਦੇ ਬੱਚੇ ਜਿਹੜੇ ਨੇ ਉਹ ਲੋਕ ਹੁਣ ਉਹਨਾਂ ਨੂੰ ਸੈਟਲ ਕਰਨਗੇ ਆਪਣੇ ਬੱਚਿਆਂ ਦਾ ਫਿਊਚਰ ਵੇਖਣਗੇ ਕਿ ਬੱਚੇ ਅੱਗੋਂ ਸਾਨੂੰ ਸਵਾਲ ਕਰਨਗੇ ਕਿ ਸਾਡੇ ਪੇਰੈਂਟਸ ਹੀ ਅਜੇ ਸੇਫ ਨਹੀਂ ਆਗੇ ਪਸੇ ਪਿਛਲੇ ਕਾ ਵੀ ਲੰਬੇ ਅੱਥੇ ਤੋਂ ਇੱਥੇ ਜਿਹੜੇ ਐਜ ਦੇ ਗੈਸਬਿਲਟੀ ਪ੍ਰੋਫੈਸਰ ਜਿਹੜੇ ਪੜਾ ਰਹੇ ਆ ਤੇ ਪ੍ਰੰਤੂ ਹੁਣ ਸਰਕਾਰ ਨੇ ਜਿਹੜੀਆਂ ਨਵੀਆਂ ਪੋਸਟਾਂ ਕੱਢੀਆਂ ਸੀ ਗਿਆ 1158 ਜਿਹਦੇ ਵਿੱਚ 1099 ਫਿਚਰ ਸੀਗੇ ਤੇ ਸਟਾਰਟ ਜਿਹੜੇ ਲਾਈ ਐਕਸਪੀਰੀਅੰਸ ਹਨ ਪਰੰਤੂ ਸਰਕਾਰ ਪਿਛਲੀ ਕਾਂਗਰਸ ਸਰਕਾਰ ਨੇ ਜਲਦੀ ਜਲਦੀ ਦੇ ਵਿੱਚ ਉਹ ਪੋਸਟਾਂ ਕੱਢੀਆਂ ਵੋਟਾਂ ਦੇ ਵਿੱਚ ਜਿਹੜਾ ਵੋਟਾਂ ਦੇ ਵਿੱਚ ਜਿਹੜਾ ਲਾਹਾ ਲੈਣਦੇ ਨਹੀਂ ਪਰੰਤੂ ਉਸ ਪ੍ਰਤੀ ਪ੍ਰਕਿਰਿਆ ਦੇ ਵਿੱਚ ਕਾਫੀ ਸਾਰੀਆਂ ਜਿਹੜੀਆਂ ਖਮੀਆਂ ਕਮੀਆਂ ਸੀ ਕਿਹਾ ਜਿਸ ਦੇ ਅਗੇਂਸਟ ਜਿਹੜਾ ਹਾਈ ਕੋਰਟ ਦੇ ਵਿੱਚ ਜਿਹੜਾ ਅਪੀਲ ਕੀਤੀ ਗਈ ਸੀਗੀ ਤੇ ਸਿੰਗਲ ਬੈਂਚ ਦੁਆਰਾ ਜਿਹੜੀਆਂ ਉਹ ਪੋਸਟਾਂ ਨੂੰ ਕੁਐਸਟ ਕਰ ਦਿੱਤਾ ਗਿਆ ਸੀਗਾ ਪਰੰਤੂ ਉਹਨਾਂ ਦੁਬਾਰਾ ਐਲ ਪੀਏ ਪਾਈ ਜਿਸ ਦੇ ਵਿੱਚ ਸਰਕਾਰ ਨੇ ਉਹਨਾਂ ਦਾ ਜਿਹੜਾ ਸਾਥ ਦਿੱਤਾ ਤੇ ਡਬਲ ਬੈਂਚ ਨੇ ਜਿਹੜਾ ਫੈਸਲਾ ਉਹਨਾਂ ਦੇ ਹੱਕ ਦੇ ਵਿੱਚ ਕਰ ਦਿੱਤਾ ਅਸੀਂ ਉਹਨਾਂ 1158 ਦਾ ਜਿਹੜਾ ਵਿਉਧਰੀਕਰਤ ਹੈ ਅਸੀਂ ਚਾਹੁੰਦੇ ਆਂ ਕਿ ਉਹ 1158 ਵੀ ਜਿਹੜੇ ਉਹਨ ਕਾਲਜਾਂ ਦੇ ਵਿੱਚ ਆਉਣ ਪਰੰਤੂ ਉਸ ਤੋਂ ਪਹਿਲਾਂ ਜਿਹੜੀ ਗਵਰਨਮੈਂਟ ਕਾਲਜ ਦੇ ਵਿੱਚ ਜਿਹੜੇ ਲੰਮੇ ਅਰਸੇ ਤੋਂ ਬੈਸਟ ਫੈਕਲਟੀ ਜਿਹੜੇ ਕੰਮ ਕਰ ਰਹੇ ਨੇ ਉਹਨਾਂ ਨੂੰ ਜਿਹੜਾ ਸੁਰੱਖਿਅਤ ਕੀਤਾ ਜਾਵੇ ਸਰਕਾਰ ਨੇ ਇੱਕਦਮ ਹੁਣ ਪ੍ਰਮਾਣ ਜਿਹੜਾ ਜਾਰੀ ਕਰਕੇ ਪਹਿਲਾਂ ਇਹ ਕਹਿ ਰਹੇ ਸੀ ਕਿ ਬੈਸਟ ਫੈਕਲਟੀ ਪੋਸਟਾਂ ਨੂੰ ਵੀ ਭਰਿਆ ਹੋਇਆ ਮੰਨਿਆ ਜਾਵੇਗਾ ਪਰੰਤੂ ਇੱਕਦਮ ਇਹਨਾਂ ਨੇ ਇਹ ਗੱਲ ਕਹਿੰਦਿਆਂ ਹੋਇਆਂ ਕਿ ਗੈਸਟ੍ਰੀਕਲਟੀ ਨੀਆਂ ਜਿਹੜੀਆਂ ਪੋਸਟਾਂ ਨੂੰ ਵੇਕੈਂਟ ਸਮਝਦਿਆਂ ਹੋયા ਉਹਨਾਂ ਦੀ ਥਾਂ ਤੇ ਜਿਹੜੇ ਨਵੇਂ ਟੀਚਰਾਂ ਨੂੰ ਜਿਹੜਾ ਜੁਆਇਨ ਕਰਵਾ ਦਿੱਤਾ ਜਿਹੜੇ ਜ਼ਿਆਦਾਤਰ ਟੀਚਰ ਨੇ ਜਿਹੜੇ ਉਹ ਆਪਣੀ ਹੁਣ ਜਿਹੜੀ ਨਵੀਂ ਨੌਕਰੀ ਲੱਗਣ ਦੀ ਉਮਰ ਹੈ ਜਿਹੜੀ ਇਹ ਉਹ ਵਹਾ ਚੁੱਕੇ ਨੇ ਤੇ ਅੱਜ ਜੇਕਰ ਉਹ ਛੜਕਾਂ ਦੇ ਜੇਕਰ ਆ ਗਏ ਤੇ ਉਹਨਾਂ ਦੇ ਬੱਚੇ ਜਿਹੜੇ ਐ ਉਹੀ ਜਿਹੜੇ ਰੋਲ ਜਾਣਗੇ ਪਰਿਵਾਰ ਇਹਨਾਂ ਦੇ ਸਿਰਾਂ ਤੋਂ ਜਿਹੜੇ ਚੱਲ ਜਾਣਗੇ ਜਿਹਦੇ ਲਈ ਇਹਨਾਂ ਦੀ ਕਾਫੀ ਸਾਰੀਆਂ ਜਿਹੜੀਆਂ ਮੁਸ਼ਕਲਾਂ ਹੋਣਗੀਆਂ ਇਸ ਕਰਕੇ ਇਹ ਸਰਕਾਰ ਤੋਂ ਅਪੀਲ ਕਰਦੇ ਹਾਂ ਮੰਗ ਕਰਦੇ ਹਾਂ ਕਿ ਗੈਸਟ ਫੈਕਲਟੀ ਦਾ ਜਿਹੜਾ ਭਵਿੱਖ ਹੈ ਉਹਨੂੰ ਜਿਹੜਾ ਸੁਰੱਖਿਅਤ ਜਿਹੜਾ ਕੀਤਾ ਜਾਵੇ ਧੰਨਵਾਦ